ਓੰਕਾਰ ਸਾਚਾ ਨਿਤ ਦੇ ਚੜੈ ਸਵਾਇਆ। ਗਾਤ ਸੰਗ ਮੀਤਾ ਸਤ ਸੰਗਤ ਆਈ, ਕਾਦ ਨਦਰ ਮਿਲ ਮਿਲ ਲਾਇਆ। ਕਹਿਨ ਕਹੈ ਸਭ ਕੋਇ ਕੇਵਡ ਆਖੀਐ, ਹਉ ਮੂਰਖ ਨੀਚ ਅਜਾਣ ਸਮਝਾ ਸਾਖੀਐ। ਸਤਿਗੁਰ ਕੀ ਸਾਖੀ ਅੰਮ੍ਰਿਤ ਪਾਖੀ, ਤਿਤ ਮਨ ਮਾਨਿਆ ਮੇਰਾ। ਕੂਚ ਕਰੈ ਆਵੈ ਬਿਖ ਲਾਧੀ, ਸਭ ਸਚੈ ਗੁਰ ਮੇਰਾ। ਆਖਣ ਤੋਟ ਨ ਭਗਤ ਭੰਡਾਰੇ, ਭਰਪੁਰ ਰਹਿਆ ਸੋਈ। ਨਾਨਕ ਸਾਚ ਕਹੈ ਬੇਨੰਤੀ, ਮਨ ਮਾਂਝੈ ਸੁਖ ਸੱਚ ਸੋਈ। ਧਨਾਸਰੀ ਮਹੱਲਾ ਪਹਿਲਾ। ਜੀਵਾ ਤੇਰੈ ਨਾਇ ਮਨ ਆਨੰਦ ਹੈ ਜੀਉ, ਸਾਚੋ ਸਾਚਾ ਨਾਉ ਗੁਣ ਗੋਬਿੰਦ ਹੈ ਜੀਉ। ਗੁਰ ਗਿਆਨ ਅਪਾਰਾ ਸਿਰਜਨਹਾਰਾ, ਜਿਨ ਸਿਰਜੀ ਤਿਨ ਗਵਾਈ। ਪਰਵਾਣਾ ਆਇਆ ਹੁਕਮ ਪਠਾਇਆ, ਫੇਰ ਨ ਸਕੈ ਕੋਈ। ਆਪੇ ਕਾਰ ਵੇਖੈ ਸਿਰ ਸਿਰ ਲੇਖੈ, ਆਪੇ ਸੁਰਤ ਵਸਾਈ। ਨਾਨਕ ਸਾਹਿਬ ਅਗੰਮ ਅਗੋਚਰ, ਜੀਵਾ ਸੱਚੀ ਨਾਈ। ਤੁਮ ਸਰ ਅਵਰ ਨ ਕੋਈ, ਆਇਆ ਜਾਇਸੀ ਜੀਉ। ਹੁਕਮੀ ਹੋਏ ਨਿਬੇੜ, ਭਰਮ ਚੁਕਾਇਸੀ ਜੀਉ। ਗੁਰ ਭਰਮ ਚੁਕਾਈ ਆਕਥ ਕਹਾਈ, ਸਚ ਮੈਂ ਸਾਚ ਸਮਾਣਾ। ਆਪ ਉਪਾਏ ਆਪ ਸਮਾਈ, ਹੁਕਮੈ ਹੁਕਮ ਪਛਾਣਾ। ਸੱਚੀ ਵਡਿਆਈ ਗੁਰ ਤੇ ਪਾਈ, ਤੂੰ ਮਨ ਅੰਤ ਸੁਖਾਈ। ਨਾਨਕ ਸਾਹਿਬ ਅਵਰ ਨਾ ਦੂਜਾ, ਨਾਮ ਤੇਰੀ ਵਡਿਆਈ। ਤੂੰ ਸੱਚਾ ਸਿਰਜਨਹਾਰ ਅਲਖ ਸਿਰੰਦਿਆ ਜੀਉ। ਏਕ ਸਾਹਿਬ ਦੁਇ ਰਾਹ ਵਾਦ ਵਦੰਦਿਆ ਜੀਉ। ਤੁ ਰਾਹ ਚਲਾਈ ਹੁਕਮ ਸਬਾਈ, ਜਨਮ ਮੁਆ ਸੰਸਾਰਾ। ਨਾਮ ਬਿਨਾ ਨਾਹੀ ਕੋ ਬੇਲੀ, ਬਿਹਲਾਦੀ ਸਿਰ ਪਾਰਾ। ਹੁਕਮੀ ਆਇਆ ਹੁਕਮ ਨ ਬੁਝਾਈ, ਹੁਕਮ ਸਵਾਰਨਹਾਰਾ। ਨਾਨਕ ਸਾਹਿਬ ਸ਼ਬਦ ਸੰਜਾਪੈ, ਸਾਚਾ ਸਿਰਜਨਹਾਰਾ। ਭਗਤ ਸੁਹੈ ਦਰਬਾਰ ਸ਼ਬਦ ਸੁਹਾਇਆ ਜੀਉ। ਬੋਲੇ ਅੰਮ੍ਰਿਤ ਬਾਣ ਰਸਨ ਰਸਾਇਆ ਜੀਉ। ਰਸਨ ਰਸਾਏ ਨਾਮ ਤਸਾਈ, ਗੁਰ ਕੈ ਸ਼ਬਦ ਵਿਕਾਣੇ। ਪਾਰਸ ਪਰਸਿਆ ਪਾਰਸ ਹੋਈ, ਜਾਂ ਤੇਰੇ ਮਨ ਭਾਣੇ। ਅਮਰਾ ਪਦ ਪਾਇਆ ਆਪ ਗਵਾਇਆ, ਵਿਰਲਾ ਗਿਆਨ ਵਿਚਾਰੀ। ਨਾਨਕ ਭਗਤ ਸੋਹਣ ਦਰ ਸਾਚੈ, ਸਾਚੇ ਕੇ ਵਾਪਾਰੀ। ਭੂਖ ਪਿਆਈ ਸੋ ਆਇਤ ਕਿਉ ਦਰ ਜਾਇਸਾ ਜੀਉ। ਸਤਿਗੁਰ ਪੁੱਛੈ ਜਾਏ ਨਾਮ ਧਿਆਇਸਾ ਜੀਉ। ਸਚ ਨਾਮ ਧਿਆਈ ਸੱਚ ਚੁਵਾਈ, ਗੁਰਮੁਖ ਸਾਚ ਪਛਾਣਾ। ਦੀਨਾ ਨਾਥ ਦਿਆਲ ਨਿਰੰਜਣਈ, ਅਨਦਿਨ ਨਾਮ ਵਖਾਣਾਈ। ਕਰਨੀ ਕਾਰ ਤੁਰ ਫਰਮਾਈ, ਆਪ ਮੁਆ ਮਨ ਮਾਰੀ। ਨਾਨਕ ਨਾਮ ਮਹਾਰਸ ਮੀਠਾ, ਤ੍ਰਿਸ਼ਨਾ ਨਾਮ ਨਿਵਾਰੀ। ਧਨਾਸਰੀ ਛੰਤ ਮਹੱਲਾ ਪਹਿਲਾ। ਪੇਰ ਸੰਗ ਮੋਠੜੀਏ ਖਬਰ ਨ ਪਾਈਆ ਜੀਉ। ਮਸਤਕ ਲਿਖਿਅੜਾ ਲੇਖ, ਪੂਰਬ ਕਮਾਇਆ ਜੀਉ। ਲੇਖ ਨ ਮਿਟਈ ਪੂਰਬ ਕਮਾਇਆ, ਕਿਆ ਜਾਣਾ ਕਿਆ ਹੋਸੀ। ਗੁਣੀ ਆਚਾਰ ਨਹੀਂ ਰੰਗ ਰਾਤੀ, ਆਵਗਣ ਵੈ ਵੈ ਰੋਸੀ। ਤਨ ਜੋਬਨ ਆਗ ਕੀ ਛਾਇਆ, ਬਿਰਧ ਭਏ ਦਿਨ ਪੁੰਨਿਆ। ਨਾਨਕ ਨਾਮ ਬਿਨਾ ਦੁਹਾਗਣ, ਛੂਟੀ ਝੂਠ ਵਿਛੁੰਨਿਆ। ਬੁੱਢੀ ਕਰ ਕਾਲਿਓ ਗੁਰ ਕੈ ਭਾਇ ਚੱਲਾ, ਸਾਚਾ ਨਾਮ ਧਿਆਈ ਪਾਵੈ ਸੁਖ ਮਹਿਲੋ। ਹਰ ਨਾਮ ਧਿਆਏ ਤਾਂ ਸੁਖ ਪਾਈ, ਪਈ ਅੜੈ ਦਿਨ ਚਾਰੀ। ਨਿਜ ਘਰ ਜਾਈ ਬਹੈ ਸਚ ਪਾਈ, ਆਨ ਦਿਨ ਨਾਲ ਪਿਆਰੈ। ਵਿਣ ਭਗਤੀ ਘਰ ਵਾਸ ਨ ਹੋਈ, ਸੁਣਿਓ ਲੋਕ ਸੁਭਾਈ। ਨਾਨਕ ਸਰਸੀ ਤਾਂ ਪਿਰ ਪਾਈ, ਰਾਤੀ ਸਾਚੈ ਨਾਈ। ਪਿਰ ਤਨ ਪਾਵੈ ਤਾਂ ਪਿਰ ਫਾਵੈ ਨਾਰੀ ਜੀਉ। ਰੰਗ ਪ੍ਰੀਤਮ ਰਾਤੀ, ਗੁਰ ਕੈ ਸ਼ਬਦ ਵਿਚਾਰੀ ਜੀਉ। ਗੁਰ ਸ਼ਬਦ ਵਿਚਾਰੀ ਨੈ ਪਿਆਰੀ, ਨਿਵ ਨਿਵ ਭਗਤ ਕਰਾਈ। ਮਾਇਆ ਮੋਹ ਜਲਾਈ ਪ੍ਰੀਤਮ, ਰਸ ਮੈ ਰਾਗ ਕਰਾਈ। ਪ੍ਰਾਪ ਸਾਚੇ ਸੇਤੀ ਰੰਗ ਰੰਗੇਤੀ, ਲਾਲ ਭਈ ਮਨ ਮਾਰੀ। ਨਾਨਕ ਸਾਚ ਵਸੀ ਸੁਹਾਗਣ, ਪਿਰ ਸਿਉ ਪ੍ਰੀਤ ਪਿਆਰੀ। ਪਿਰ ਘਰ ਸੋਹੈ ਨਾਰ, ਜੇ ਪਿਰ ਭਾਵੇ ਜੀਉ। ਝੂਠੇ ਵੈਣ ਚਵੈ ਕਾਮ ਨ ਆਵੈ ਜੀਉ।